ਤੇ ਜਿਹੜੀ ਕੱਟੀ ਆ, ਇਹਦੀ ਬਿਊਟੀ ਕਰਿਓ ਚੈੱਕ ਯਾਰ। ਵਾਕਿਆ ਬਾਪੂ ਇਹ ਬਿਊਟੀ ਵਹਿੜੀ ਵਾਲੇ ਪੱਖ ਤੋਂ ਸਿਰਾ ਹੋਇਆ ਪਿਆ ਨਾ।
ਕਿਆ ਬਿਊਟੀ, ਨਿੱਕੀ ਮੱਥੇ ਤੇ ਫੁੱਲੀ ਵੇ ਕਿੱਡੀ ਸੋਹਣੀ ਤੇ ਬੱਗੀ ਮੁੱਛ ਹੈਂ, ਤੇ ਸਿੰਗ ਵੇਖ, ਸਿੰਗ ਲੱਗਾ ਜਿਵੇਂ ਮੈਂ ਆ ਤੋਹਫਾ ਕਣ ਕੇ ਲਾਇਆ।
ਸਹੀ ਗੱਲ ਆ, ਸਹੀ ਗੱਲ ਆ। ਬਾਕੀ ਸਿੰਗ ਬਹੁਤ ਵਧੀਆ ਲੱਗਾ ਨਾ, ਬਹੁਤ ਹੀ ਨੀਲੀ ਤੇ ਸਾਫ ਸੁਥਰੇ। ਤੇ ਇੱਕ ਗੱਲ ਮੈਨੂੰ ਵੇਖਣ ਨੂੰ ਬੜੀ ਵਧੀਆ ਲੱਗੀ, ਇਹਨਾਂ ਦੀ ਚਮੜੀ ਇੰਨੀ ਗੁਲਾਬੀ ਆ ਨਾ, ਵੀਡੀਓ ਬਣਾਉਣ ਦਾ ਵੀ ਸਵਾਦ ਆ ਗਿਆ।
ਹਾਂਜੀ, ਕਿਉਂਕਿ ਇਹਦੀ ਮਾਂ ਖੁੱਲੇ ਪਿੰਡੇ ਦੀ, ਥੋੜਾ ਕੱਦ ਜ਼ਿਆਦਾ।
ਬਾਕੀ ਸਿੰਘ ਸੁੰਗ, ਅੱਛਾ ਮੰਨ ਲਓ ਵੱਡੇ ਕੱਦ ਦਾ ਬਣੂਗਾ ਦੋਸਤੋ।
ਹਾਂ, ਵੱਡੇ ਕੱਦ ਦਾ ਬਣੂ।
ਮਾਂ ਸਿੰਘ ਬਿਲਕੁਲ ਵਾਕਿਆ ਦੋਸਤੋ ਨਿੱਕਾ ਨਿੱਕਾ ਸਿੰਘ ਆ।
ਇਹ ਗਾਲਾ ਕਰਦੀ ਝੋਟੀ ਬਣਨ ਵਾਲੀ ਇਹ ਪੂਰੀ, ਜਿਹਨੂੰ ਨਾ ਰਾਵੀ ਨਸਲ ਆਪਾਂ ਕਹਿ ਦਈਏ, ਉਹ ਬਣੂਗੀ ਝੋਟੀ ਇਹ।
ਠੀਕ ਆ।
ਇੱਕ ਨੀਲੀ ਹੁੰਦੀ ਹੈ ਕਿ ਰਾਵੀ ਨਸਲ ਬਣਦੀ ਹੈ।
ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ ਜੀ? ਸੋ ਦੋਸਤੋ, ਅੱਜ ਦੀ ਵੀਡੀਓ ਜਿਹੜੀ ਮੈਂ ਕਵਰ ਕਰਨ ਲੱਗਾ ਦੋਸਤੋ, ਫੇਰ ਇੱਕ ਵਾਰ ਐਡਰੈਸ ਕਰ ਲਓ ਨੋਟ। ਪਿੰਡ ਅਕਾਲੀਆਂ ਵਾਲਾ, ਜ਼ਿਲ੍ਹਾ ਮੋਗਾ, ਨਜ਼ਦੀਕ ਦੇ ਜਿਹੜੇ ਸ਼ਹਿਰ ਆ ਦੋਸਤੋ, ਜੀਰਾ, ਮਹੂ, ਕੋਟੀ ਸਿੰਘਾਂ ਬਿਲਕੁਲ ਨਜ਼ਦੀਕ ਦੇ ਸ਼ਹਿਰ ਆ। ਤੇ ਅੱਜ ਬਾਪੂ ਕੋਲੇ ਮੰਨ ਲਓ ਟੇਢੇ ਕੱਟ ਦੇ ਵਿੱਚ ਬਹੁਤ ਹੀ ਚੰਗੇ ਨਗ ਆਏ ਸੀਗੇ। ਤੇ ਆਓ ਕਰਦੇ ਆ ਗੱਲਾਂ ਬਾਤਾਂ ਤੇ ਲੈਨੇ ਇਹਨਾਂ ਬਾਰੇ ਜਾਣਕਾਰੀ। ਤੇ ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਰਸ਼ਕਾਂ ਨੂੰ, ਵੀਡੀਓ ਵੇਖਣ ਵਾਲਿਆਂ ਨੂੰ ਫਤਿਹ ਬੁਲਾਉਣਾ ਮੈਂ।
ਤੇ ਬਾਪੂ ਅੱਜ ਕਿੰਨੇ ਨਗ ਲਿਆਂਦੇ ਫਿਰ?
ਇਹ ਆਪਾਂ ਲਿਆਂਦੇ ਸੀ ਚਾਰ ਨਗ, ਤੇ ਆਹ ਤਾਂ ਗੁਰਮੁਖ ਪਿਆਰਾ ਸੁਬਾਹ ਸੁਬਾਹ ਆਇਆ ਸੀ ਵੇਖਣ ਫਾਰਮ, ਤੇ ਮੁਲਾਜ਼ਮ ਬੰਦਾ ਸੀ ਇੱਧਰੋਂ, ਤੇ ਉਹ ਆਂਦਾ ਬਾਪੂ ਵੀ ਝੋਟੀ ਮੇਲਿਆਂ ਵਾਲੀ ਲੱਗਦੀ ਮੈਨੂੰ।
ਅੱਛਾ ਅੱਛਾ ਅੱਛਾ
ਮੈਂ ਕਿਹਾ ਵੀ ਇਹ ਤਾਂ ਹੁਣ ਵੇਖ ਲੈ, ਮੈਂ ਤਾਂ ਮੇਲਿਆਂ ਵਾਲੀ ਕਹਿ ਕੇ ਲਿਆਂਦੀ ਆ, ਗਾਂਹ ਤੂੰ ਵੇਖ ਲੈ।
ਅੱਛਾ
ਤੇ ਉਹ ਇੱਥੇ ਸੌਦਾ ਕਰ ਗਿਆ।
ਅੱਛਾ ਅੱਛਾ,
ਇਹ ਮਿੱਤਰੋ ਸੇਲ ਹੋ ਗਈ ਆ, ਤੇ ਵੀਡੀਓ ਤੁਸੀਂ ਵੇਖ ਸਕਦੇ ਇਹਦੀ ਵੀ। ਆਹ ਤਿੰਨ ਆਪਣੇ ਕੋਲ ਨਗ ਖੜੇ ਆ ਇਸ ਟਾਈਮ।
ਠੀਕ ਆ, ਠੀਕ ਆ,
ਪਹਿਲਾਂ ਤੁਹਾਨੂੰ ਪਤਾ ਹੀ ਆ ਵੀ ਬਾਪੂ ਬੂਰੀਆਂ ਰੱਖਣ ਦਾ ਸ਼ੌਂਕ, ਤੇ ਬੂਰੀਆਂ ਲਿਆਉਂਦਾ ਸੀ।
ਠੀਕ ਆ,
ਤੇ ਆਹ ਤਾਂ ਆਪਣੀ ਚੱਲਦੀ ਬਰੀਡ ਨੀਲੀ ਰਾਵੀ, ਪੰਜਾਬ ਦੀ ਸ਼ਾਨ।
ਠੀਕ ਆ, ਠੀਕ ਆ, ਠੀਕ ਆ। ਤੇ ਆ ਜਿਹੜਾ ਨੀਲੀ ਰਾਵੀ ਦਾ ਟੇਢੇ ਕੱਟ ਦਾ ਕੱਟਾ ਫਿਰ ਇਹ ਕਿੱਥੋਂ ਆ ਗਿਆ?
ਇਹ ਬਾਰਡਰ ਬੈਲਟ ਦਾ ਲਿਆਂਦਾ ਮਾਲੀ, ਬਹੁਤ ਵਧੀਆ ਮਾਲੀ ਦਾ ਬੱਚਾ ਇਹ, ਤੇ ਬਹੁਤ ਹੀ ਵਧੀਆ ਇਹਦਾ ਮਾਲੀ ਸੀ ਜਿਹੜਾ ਪਿਓ ਇਹਦਾ, ਤੇ ਇਹਦਾ ਮੈਨੂੰ ਲੱਗਾ ਸਾਰਾ ਟੀਚਰ ਬਹੁਤ ਵਧੀਆ।
ਅੱਛਾ, ਠੀਕ ਆ। ਅੱਛਾ, ਕੱਢੀਏ ਇਹਦੀ ਮਾੜੀ ਜਿਹੀ ਚਾਲ ਕਰਾ ਦਈਏ ਚੈੱਕ, ਤੋਰ ਕਰਾਈਏ ਚੈੱਕ।
ਤੇ ਇਹਦੀ ਚਾਲ ਚੂਲ ਕਰੀਏ ਚੈੱਕ,
ਲੋ ਵੀ ਦੋਸਤੋ, ਟੇਢੇ ਕੱਟ ਦੇ ਵਿੱਚ ਮਾਲੀ ਆ ਗਿਆ, ਦੇਖ ਸਕਦੇ ਤੁਸੀਂ, ਬਹੁਤ ਹੀ ਚੰਗਾ।
ਅੱਖ ਵੇਖ ਇਹਦੀ, ਅੱਖ ਮਣਕਣੀ ਅੱਖ, ਤੇ ਚਾਲ ਵੇਖ ਕਿੱਡੀ ਵਧੀਆ ਮਾਲੀ, ਘੱਟ ਘੱਟ ਹੀ ਮਿਲਦੀ ਇਹ।
ਬਿਲਕੁਲ ਟੇਢਾ ਕੱਟ, ਮਣਕਣੀ ਅੱਖ ਦੋਸਤੋ, ਬਿਲਕੁਲ ਜਾਇਜ਼ ਮਾਰਕਿੰਗ ਆ। ਤੇ ਕੱਟਾ ਉਦਾਂ ਸਾਊ।
ਤੇ ਲੰਬਾਈ ਬਹੁਤ ਬਣੂਗੀ ਇਹਦੀ, ਮਾਲੀ ਖੁੱਲੇ ਪਿੰਡੇ ਦਾ ਬਣੂ।
ਅੱਛਾ ਅੱਛਾ, ਮਾਂ ਚੰਗੀ ਸੀ ਇਹਦੀ, ਵੇਖੀ ਹੋਣੀ ਤੁਸੀਂ।
ਮਾਂ ਬਹੁਤ ਰਿਕਾਰਡ ਆ, ਟੌਪ ਦੀ ਮਾਂ ਵੇਖ ਕੇ ਲਿਆ, ਮਾਂ ਦੇ ਨਾਲ ਬੱਧਾ ਸੀ ਕਰਮ ਵਾਲਾ।
ਤੇ ਦੂਜਾ ਨਹੀਂ ਕਿਉਂ ਬਾਪੂ,
ਹਾਂਜੀ,
ਇਹਦੀ ਉਮਰ ਅੰਦਾਜ਼ਾ ਕਿੰਨੀ ਕੁ ਹੋਊਗੀ?
ਹੈਂ, ਸਵਾ ਕੁ ਸਾਲ ਦਾ ਦੱਸਿਆ ਉਹਨਾਂ ਨੇ।
ਹੋਊ ਸਾਲ ਸਵਾ ਸਾਲ ਕੇ ਘੱਟ ਆ?
ਹਾਂ, ਸਾਲ ਕੁ ਦੇ ਨੇੜੇ ਹੀ ਗਿਣ ਤੂੰ, ਸਵਾ ਤੋਂ ਨਹੀਂ, ਸਾਲ ਦਾ ਹੀ ਆ, ਕਿਉਂਕਿ ਇਹਦੀ ਮਾਂ ਖੁੱਲੇ ਪਿੰਡੇ ਦੀ, ਥੋੜਾ ਕੱਦ ਜ਼ਿਆਦਾ।
ਸਾਲ ਕੁ ਦੇ ਨੇੜੇ ਹੋਊਗਾ ਮੈਨੂੰ ਲੱਗਦਾ ਨਾ। ਠੀਕ ਆ, ਠੀਕ ਆ। ਬਾਕੀ ਸਿੰਘ ਸੁੰਗ, ਅੱਛਾ ਮੰਨ ਲਓ ਵੱਡੇ ਕੱਦ ਦਾ ਬਣੂਗਾ ਦੋਸਤੋ, ਮਾਂ ਵੱਡੇ ਕੱਦ ਕਾਠ ਦੀ ਹੀ ਇਹਦੀ।
ਹਾਂ, ਵੱਡੇ ਕੱਦ ਦਾ ਬਣੂਗਾ। ਮਾਂ ਇਹਦੀ ਬਹੁਤ ਵੱਡੇ ਕੱਦ ਦੀ, ਜਿੱਥੇ ਖੜਾ ਵੇਖੀ ਨਾ ਮਾਂ ਬਹੁਤ ਵੱਡੇ ਕੱਦ ਦੀ ਆ।
ਠੀਕ ਆ,
ਇਹ ਖੁੱਲੇ ਪਿੰਡੇ ਦਾ ਮਾਲੀ ਬਣਨ ਵਾਲਾ।
ਠੀਕ ਆ,
ਬਾਕੀ ਇਹਦੇ ਅਟਰ ਉਟਰ ਵੇਖ ਵਿਖਾ ਦੇ।
ਬਿਲਕੁਲ। ਮੰਨ ਲਓ ਟੈਸਟੀਕਲ ਦੋਸਤੋ ਤੁਸੀਂ ਇਹਦੇ ਦੇਖ ਸਕਦੇ ਆ, ਬਿਲਕੁਲ ਸਾਫ਼ ਤੇ ਸੁਧਰੇ ਆ। ਥੋੜ੍ਹਾ ਜਿਹਾ ਤੁਰ ਕੇ ਆਇਆ ਕਰਕੇ ਹੋ ਗਿਆ, ਬਾਕੀ ਟੈਸਟੀਕਲ ਬਿਲਕੁਲ ਲੰਮੇ ਰੱਖਦਾ ਪਿਆ ਕਰਮ ਵਾਲਾ।
ਹਾਂ,
ਤੇ ਚੱਡੇ 'ਚ ਵੀ ਨਿਸ਼ਾਨ ਆ, ਬੱਚੇ ਵੀ ਬਹੁਤ ਵਧੀਆ ਨਿਸ਼ਾਨ ਵਾਲੇ ਪਾਊਗਾ ਇਹ।
ਪ੍ਰੋਪਰ ਸਾਰੇ ਨਿਸ਼ਾਨ ਹੈਗੇ ਆ, ਮਾਲੀ ਖੁੱਲੇ ਪਿੰਡ ਦਾ ਬਣੂ।
ਠੀਕ ਆ। ਤੇ ਬਾਪੂ ਕੀ ਇਹਦੀ ਫਿਰ ਡਿਮਾਂਡ ਕਰਦਾ ਪਿਆ ਕਿ ਇਕੱਠਿਆਂ ਦਾ ਕਰਨਾ ਮੁੱਲ?
ਇਹਦਾ ਇਕੱਠਿਆਂ ਦਾ ਕਰਨਾ, ਇਕੱਠਿਆਂ ਦਾ ਕਰਦੇ, ਇਕੱਲੇ ਇਕੱਲੇ ਦਾ ਕਰਨਾ, ਇਕੱਲੇ ਇਕੱਲੇ ਦਾ ਇਕੱਠਿਆਂ ਦੇ ਕਰ ਦਿਆਂਗੇ।
ਚਲੋ
ਇਹ ਸਾਰੇ ਤੈਨੂੰ ਮੈਂ ਦੱਸ ਹੀ ਦਿੰਦਾ, 26-26 ਹਜ਼ਾਰ ਦੀ ਗੇਮ ਆ ਇਹਨਾਂ ਦੀ, ਇੱਕ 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 ਬਰੀਡ ਦੀ।
ਠੀਕ ਆ, ਠੀਕ ਆ, ਠੀਕ ਆ। ਬਾਕੀ ਜੇ ਕੋਈ ਇਕੱਠੇ ਲਊਗਾ ਤੇ ਮਾਨਤਾਨ ਹੋ ਜਾਊਗਾ।
ਹਾਂ, ਮਾਣ ਤਾਣ ਹੋ ਜਾਊਗਾ।
ਲੈ ਫਿਰ ਆ 2 ਨੰਬਰ ਵਾਲੀ ਵੀ ਕੱਢ ਇਧਰੋਂ।
ਹਾਂ, 2 ਨੰਬਰ ਵਾਲੀ ਆ ਗਈ, ਆ ਜਾ ਵੀਰਾਣੇ।
ਇਹਦੀ ਵੀ ਉਮਰ ਸਾਲ ਕੁ ਦੇ ਲਗਭਗ ਹੀ ਲੱਗਦੀ ਹੈ ਨਾ।
ਹਾਂ, ਇਹ ਸਾਲ ਦੀ ਆ ਪੂਰੇ ਦੀ।
ਇਹ ਅਸਲ ਦੇ ਵਿੱਚ ਮੱਥੇ ਮੁੱਥੇ ਬੱਲ ਬੜਾ ਵਧੀਆ ਸੋਹਣਾ ਲੱਗਾ ਕਰਮ ਵਾਲੀ ਨੂੰ ਨਾ।
ਵੇਖੋ, ਵੇਖ ਕਿੱਡਾ ਵਧੀਆ ਮੱਥੇ ਬੱਲ ਆ ਤੇ ਪੂਰੇ ਪੂਰੇ ਭਰਵੇਂ ਪਿੰਡੇ ਦੀ ਆ।
ਜ਼ਬਾਨ ਗੁਲਾਬੀ ਆ, ਅੱਖ ਪੂਰੀ ਨੀਲੀ ਵਾਲੀ ਆ, ਵੇਲ ਬੂਲ ਚੰਗੀ ਆ ਨਾ ਦੋਸਤੋ।
ਹਾਂ, ਇਹ ਯਾਰ ਜਿੰਨੀਆਂ ਬਾਰਡਰ ਬੈਲਟ ਦੇ ਆ ਨਾ ਪਸ਼ੂ, ਸਾਰੇ ਚਾਰੇ ਵਾਲੇ ਆ।
ਕੱਦ ਕਾਠੀ ਇਹਦੀ ਬਹੁਤ ਚੰਗੀ ਆ। ਠੀਕ ਆ,
ਚਾਰੇ ਵਾਲਾ ਪਸ਼ੂ ਹੁਣ ਘਾਹ ਘੂ ਫੁੱਟਿਆ, ਹੁਣ ਜਿੰਨੇ ਸਾਰੇ ਸਾਰੇ ਰਾਜੀ ਮਿਲਣਗੇ।
ਠੀਕ ਆ, ਠੀਕ ਆ।
ਪਹਿਲਾਂ ਗਰਮੀ ਜਿਹੜੇ ਉਹ ਲਿੱਸੇ ਪੰਨ ਚ ਆਏ ਸੀ।
ਲਓ ਵੀ ਦੋਸਤੋ, ਇਹਦੀ ਬੇਲ ਬੂਲ ਚੈੱਕ ਕਰਿਓ, ਸਿੰਗਲ ਹੱਡੀ ਆ ਬਿਲਕੁਲ।
ਹਾਂਜੀ,
ਤੇ ਤੁਸੀਂ ਦੇਖ ਸਕਦੇ ਆ ਇਹ ਵੀ ਲੰਬਾਈ ਬਹੁਤ ਚੰਗੀ ਝੋਟੀ ਦੀ ਹੈ ਨਾ।
ਬਹੁਤ ਲੰਬਾਈ ਆ। ਵੇਖ ਕੱਟੀ, ਬਹੁਤ ਟੌਪ ਦੀ ਕੱਟੀ ਬਣੂਗੀ ਯਾਰ।
ਠੀਕ ਆ, ਬਿਲਕੁਲ।
ਸਕਿਨ ਵੇਖ ਕਿੰਨੀ ਪਤਲੀ ਇਹਦੀ, ਤੇ ਵੇਖ ਸਿੰਘ ਬਹੁਤ ਸੋਹਣਾ ਲੱਗਾ, ਮੈਂ ਵੇਖਿਆ ਸਿੰਘ, ਇਹ ਨਿੱਕਾ ਨਿੱਕਾ ਸਿੰਘ, ਇਹ ਗਾਲਾਂ ਕਰਦੀ ਝੋਟੀ ਬਣਨ ਵਾਲੀ ਇਹ ਪੂਰੀ, ਜਿਹਨੂੰ ਨਾ ਰਾਵੀ ਨਸਲ ਆਪਾਂ ਕਹਿ ਦਈਏ, ਉਹ ਬਣੂਗੀ ਝੋਟੀ ਇਹ।
ਲੈ ਚੱਲ ਬਾਪੂ ਬੰਨੀ ਇਹਨੂੰ ਵੀ। ਸਿੰਘ ਬਿਲਕੁਲ ਵਾਕਿਆ ਦੋਸਤੋ ਨਿੱਕਾ ਨਿੱਕਾ ਸਿੰਘ ਆ। ਠੀਕ ਆ।
ਇੱਕ ਨੀਲੀ ਹੁੰਦੀ ਹੈ ਕਿ ਰਾਵੀ ਨਸਲ ਬਣਦੀ ਹੈ।
ਲਓ ਵੀ ਕਿਸਾਨ ਭਰਾਵੋ, ਇਸ ਤੋਂ ਅੱਗੇ 3 ਨੰਬਰ ਤੇ ਜਿਹੜੀ ਕੱਟੀ ਆ, ਇਹਦੀ ਬਿਊਟੀ ਕਰਿਓ ਚੈੱਕ ਯਾਰ।
ਵੇਖ ਕਿਆ ਬਿਊਟੀ, ਨਿੱਕੀ ਮੱਥੇ ਤੇ ਫੁੱਲੀ ਵੇਖ ਕਿੱਡੀ ਸੋਹਣੀ, ਤੇ ਬੱਗੀ ਮੁੱਛ ਹੈਂ, ਤੇ ਸਿੰਘ ਵੇਖ, ਸਿੰਘ ਲੱਗਾ ਜਿਵੇਂ ਮੈਂ ਆ ਤੋਹਫਾ ਕਣ ਕੇ ਲਾਇਆ।
ਵਾਕਿਆ ਬਾਪੂ ਇਹ ਬਿਊਟੀ ਵਿਆੜੀ ਵਾਲੇ ਪੱਖ ਤੋਂ ਸਿਰਾ ਹੋਇਆ ਪਿਆ ਨਾ। ਸਹੀ ਗੱਲ ਆ, ਸਹੀ ਗੱਲ ਆ। ਬਾਕੀ ਸਿੰਘ ਬਹੁਤ ਵਧੀਆ ਲੱਗਾ ਨਾ, ਬਹੁਤ ਹੀ ਨੀਲੀ ਤੇ ਸਾਫ ਸੁਥਰੇ। ਤੇ ਇੱਕ ਗੱਲ ਮੈਨੂੰ ਵੇਖਣ ਨੂੰ ਬੜੀ ਵਧੀਆ ਲੱਗੀ, ਇਹਨਾਂ ਦੀ ਚਮੜੀ ਇੰਨੀ ਗੁਲਾਬੀ ਆ ਨਾ, ਵੀਡੀਓ ਬਣਾਉਣ ਦਾ ਵੀ ਸਵਾਦ ਆ ਗਿਆ।
ਹਾਂਜੀ,
ਇਹ ਕੱਟੀ ਨੂੰ ਵੀ ਮੰਨ ਲਓ ਤੋੜ ਕੇ ਮਾੜਾ ਜਾ।
ਲੈ ਤੋਰਦੇ ਤੁਰਨ ਨੂੰ ਤਾਂ ਮਾਰਦੀਆਂ ਛਾਲਾਂ। ਪਰਸੋਂ ਮਾਲ ਆਇਆ।
ਲਓ ਵੀ ਦੋਸਤੋ, ਆਹ ਕੱਟੀ ਵੀ ਜਿਹੜਾ ਲੈ ਗਿਆ ਕਰਮ ਵਾਲਾ, ਤਿਆਰ ਕਰ ਲਵੇ, ਸੇਵਾ ਕਰ ਲਵੇ, ਸਾਂਭ ਲਵੇ ਇਹਨਾਂ ਦੀ।
ਇਹ ਕੱਟੀ ਬਹੁਤ ਬਹੁਤ ਵਧੀਆ ਬਣੂਗੀ ਕੱਟੀ। ਆ ਜਾ, ਧੁੱਪੇ ਨਹੀਂ ਜਾਂਦੀ, ਤੈਨੂੰ ਬੰਨ੍ਹ ਦੇਣੀ ਧੁੱਪੇ, ਡਰ ਨਾ ਆ ਜਾ, ਕਿਉਂਕਿ ਗਰਮੀ ਥੋੜ੍ਹੀ ਮੰਨਦੇ, ਗਰਮੀ ਮੰਨਦੇ ਆ।
ਠੀਕ ਆ। ਤਾਂ ਗਰਮੀ ਥੋੜੀ ਜਿਹੀ ਹੋ ਗਈ ਆ ਦੋਸਤੋ।
ਕੋਈ ਇਕੱਠੀਆਂ ਆਈਆਂ ਨਾ ਦੂਜੀਆਂ ਤੋਂ, ਫਿਰ ਇਕੱਠੀਆਂ ਤੁਰਨਾ ਕਹਿਣਾ ਸਾਰੀਆਂ ਨੇ।
ਠੀਕ ਆ।
ਤੇ ਫਿਰ ਵੀ ਵੇਖੋ ਇੱਧਰ ਚਾਲ ਚੂਲ ਇਹਦੀ, ਲੈ
ਬਸ ਲੈ ਆ ਬਾਹਲੀ ਦੂਰ ਨਾਲ ਜਾ, ਇੱਥੋਂ ਮੋੜ ਲਾ, ਗਰਮੀ ਆ ਨਾ ਵੀਡੀਓ।
ਵੇਖ ਕੱਟੀ ਕਿੱਡੀ ਸ਼ਾਨਦਾਰ,
ਠੀਕ ਆ, ਲੈ ਚੱਲ।
ਸਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ ਪੂਰੀ।
ਦੋਸਤੋ ਇਹਦੀਆਂ ਨਿਸ਼ਾਨੀਆਂ ਜੇ ਕੋਈ ਚੱਕਰ ਪੈਂਦਾ ਤੇ ਨਿਸ਼ਾਨੀਆਂ ਵੀ ਪੂਰੀਆਂ ਕਰਦੀ ਆ। ਤੇ ਤੁਸੀਂ ਇਹਦੀ ਥੱਲੇ ਆਹ ਸੂ ਤੇ ਵੀ ਦੇਖ ਸਕਦੇ ਆ ਨਿਸ਼ਾਨ ਹੈਗਾ, ਥੱਲੇ ਥਾਣੇ ਦੇ ਕੱਲੇ ਕੱਲੇ ਚਾਰ ਲੱਗੇ ਹੋਏ ਆ, ਆਹ ਦੇਖ ਸਕਦੇ ਆ।
ਕੱਲੇ ਕੱਲੇ ਚਾਰ ਥਣ ਆ ਤੇ ਆਹ ਦੇਖ ਸਕਦੇ ਆ, ਕੱਲੇ ਕੱਲੇ ਚਾਰੇ ਥਣ। ਥੱਲੇ ਧੁੰਨ ਵੀ ਵਾਈਟ ਆ ਗਿਆ, ਇਧਰੋਂ ਦੇਖ ਸਕਦੇ ਆ। ਤੇ ਫੇਸ ਤਾਂ ਦੋ ਦੋ ਘੜੀਆਂ ਦੇਖਣ ਯੋਗ ਹੈ ਇਹਦਾ, ਐਡਾ ਕੁ ਵਧੀਆ ਕਰਮ ਵਾਲੀ ਦਾ ਫੇਸ ਲੱਗਾ ਹੋਇਆ। ਤੇ ਬਾਪੂ, ਇਹਨਾਂ ਦਾ ਮੁੱਲ 26 26,000 ਕੀਤਾ ਆਪਾਂ ਨਾ, ਜਿਹੜੀ ਕੋਈ ਮਰਜ਼ੀ ਲੈ ਜੇ ਤੇ ਜੇ ਕੋਈ ਇਕੱਠੀਆਂ ਲੈ ਜਾਊਗਾ।
ਹਾਂ, ਮੁੱਲ 26 26,000। ਹਾਂ, ਉਹਦੇ ਜੋ ਹਲਕਾ ਫੁਲਕਾ ਮਾਣ ਕਰ ਦਿਆਂਗੇ। ਜੇ ਕੋਈ ਇਕੱਠੀਆਂ ਲੈ ਜਾਏਗਾ ਜ਼ਿਆਦਾ ਮਾਣ ਹੋ ਜੂ, ਕੱਲੀ ਕੱਲੀ ਜਾਊ ਫਿਰ ਹਲਕਾ ਫੁਲਕਾ।
ਠੀਕ ਆ, ਠੀਕ ਆ।